ਤੇ ਕਹਿੰਦੇ ਕੋਈ comment one nation one election ਬਾਰੇ ਵੀ ਕੋਈ ਦਿਓ ਜਾਣਕਾਰੀ ਹੈ ਤਾਂ। ਉਹ ਕਹਿ ਰਹੇ ਨੇ ਕਿ ਥੋੜ੍ਹਾ ਜਿਹਾ ਹੋ ਗਿਆ ਪੋਜ਼ੀਟਿਵ, ਉਹਨਾਂ ਦੀ ਸਲਾਹ ਸੂ ਬਣ ਗਈ ਇਸ ਮਸਲੇ ਤੇ।
ਦੇਖੋ, ਮੈਂ ਤੁਹਾਨੂੰ ਨਾ ਇਸ ਮਾਮਲੇ ਦੇ ਵਿੱਚ ਹੋਰ ਅਪਡੇਟ ਕਰ ਦਿੰਦਾ ਜਿੰਨਾ ਕੁ ਮੈਨੂੰ ਲੱਗ ਰਿਹਾ
ਜੀ। ਹੂੰ ਹੂੰ
ਕਿ ਜੇ ਤੇ ਇਹ ਸਰਕਾਰ ਛੇਤੀ ਛੇਤੀ ਡਿੱਗ ਗਈ ਤੇ ਮਾਮਲਾ ਹੋ ਜਾਏਗਾ ਸੈੱਟ।
ਹੂੰ
Narendra Modi ਸਰਕਾਰ ਜੇ ਤਾਂ ਇਹਨਾਂ ਨੇ ਡੇਗ ਦਿੱਤੀ ਤੇ ਇਸੇ ਕਰਕੇ ਜੇ ਤੁਸੀਂ ਦੇਖੋਗੇ ਹਰਿਆਣੇ ਨੂੰ ਦੇਖੋ ਗੌਰ ਨਾਲ, ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਕਿ ਮੇਰੇ ਕੁਝ ਮਿੱਤਰ ਆ ਜਿਹੜੇ ਚਲੋ ਉੱਥੇ ਕਰ ਰਹੇ ਨੇ ਵੱਖ-ਵੱਖ ਟੀਮਾਂ 'ਚ ਜਾਂ ਏਰੀਏ 'ਚ ਕੰਮ ਕਰ ਰਹੇ ਨੇ, ਉਹ ਕਹਿੰਦੇ ਕਿ ਇੰਨਾ ਖਰਚ ਹੋ ਰਿਹਾ ਇਲੈਕਸ਼ਨ 'ਚ ਕਿ ਗੱਲਾਂ ਹੀ ਗਾਂਹ ਦੀਆਂ ਨੇ।
ਹੂੰ ਜੀ।
ਮੋਟਾ ਭਾਈ ਪੂਰਾ ਜ਼ੋਰ ਲਾ ਰਹੇ ਨੇ,
ਹੂੰ
ਉਹਨੇ ਨਹੀਓਂ ਹਾਰਦਾ ਹਾਲੇ ਤੇ ਮੋਟਾ ਭਾਈ ਪੂਰਾ ਕਾਇਮ ਆ।
ਕਾਇਮ ਹੈ ਜੀ।
ਹੁਣ ਜ਼ੋਰ ਕਿਉਂ ਲੱਗ ਰਿਹਾ? ਤੁਸੀਂ ਇੱਕ ਚੀਜ਼ ਅੱਜ ਨੋਟ ਹੋਰ ਕਰੋ ਕਿ ਮੋਟਾ ਬਾਈ ਨੇ ਬਿਆਨ ਦੇ ਦਿੱਤਾ ਕਿ ਯਾਰ ਤੇਰਾਂ ਕਰੋੜ ਕਿਸਾਨ ਆ, ਇੱਥੇ ਸਾਢੇ ਸੱਤ ਸੌ ਬੈਠਾ ਕਿਸਾਨ, ਸਾਰੇ ਕਿਸਾਨ ਕਿਵੇਂ ਹੋ ਗਏ?
ਹੂੰ
ਮਤਲਬ ਪਹਿਲੀ ਵਾਰੀ Amit Shah ਬੋਲ ਰਹੇ ਨੇ ਕਿਸਾਨਾਂ ਤੇ ਸਿੱਧਾ।
ਪਹਿਲੀ ਵਾਰੀ, ਬਿਲਕੁਲ।
ਹਾਂਜੀ
ਹੂੰ ਨਹੀਂ ਤਾਂ ਲੁਕਮੀਆਂ ਲੁਕਮੀਆਂ ਜਿਹੀਆਂ ਗੱਲਾਂ ਹੀ ਮਾੜੀਆਂ ਮੋਟੀਆਂ ਕਰੀਆਂ ਉਹਨਾਂ ਨੇ।
ਬਿਲਕੁਲ, ਤੁਸੀਂ ਸਰਸੇ 'ਚ ਦੇਖੋ ਤਮਾਸ਼ਾ ਕੀ ਚੱਲਣ ਡਿਆ ਸਾਰਾ।
ਜੀ।
ਭਾਜਪਾ ਵਾਲੇ ਆਪਣਾ ਕੈਂਡੀਡੇਟ ਵਾਪਸ ਲੈ ਲੈਂਦੇ ਆ। ਗੋਪਾਲ ਕਾਂਡਾ ਉਸ ਤੋਂ ਪਹਿਲਾਂ ਕਹਿੰਦਾ ਕਿ ਅਸੀਂ ਤੇ ਐਨਡੀਏ ਦਾ ਹਿੱਸਾ, ਗੱਠਜੋੜ ਉਹਦਾ ਆਈਐਨਐਲਡੀ ਦੇ ਨਾਲ ਆ।
ਹੂੰ ਹੂੰ ਜੀ ਜੀ ਬਿਲਕੁਲ।
ਕਮਾਲ ਦੀ ਗੱਲ ਦੇਖੋ ਨਾ, ਉਧਰੋਂ ਅਭੈ ਚੌਧਰੀ ਕਹੀ ਜਾਂਦਾ ਕਿ ਬਈ ਮੈਂ ਇਹਨਾਂ ਦੇ ਨਾਲ ਭਾਜਪਾ ਦੇ ਨਾਲ ਜਾਂਦਾ ਨਹੀਂ। ਗੋਪਾਲ ਕਾਂਡਾ ਮੁੜ ਕੇ ਫੇਰ ਕਹੀ ਜਾਂਦਾ ਕਿ ਨਹੀਂ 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 ਭਾਜਪਾ ਨਾਲ ਨਹੀਂ ਜਾਵਾਂਗੇ। ਤੇ ਕਮਾਲ ਦੀ ਗੱਲ ਹੈ ਕਿ ਭਾਜਪਾ ਦਾ ਕੈਂਡੀਡੇਟ ਉੱਥੇ ਹੈ ਨਹੀਂਗਾ, ਤੇ ਭਾਜਪਾ ਦੇ ਵਿੱਚ ਗੋਵਿੰਦ ਕਾਂਡਾ ਗੋਪਾਲ ਕਾਂਡਾ ਦਾ ਭਰਾ ਹੈ, ਉਹ ਮੌਜੂਦ ਆ, ਤੇ ਭਾਜਪਾ ਵਾਲੇ ਵੋਟ ਕਿਹਨੂੰ ਪਾਉਣਗੇ ਫਿਰ ਉੱਥੇ?
ਹੂੰ ਜੀ, ਉਹ ਮੌਜੂਦ ਹੈ।
ਦੇਖੋ ਸਥਿਤੀ ਕਿਹੋ ਜਿਹੀ ਹੈ ਯਾਰ, ਇਹ ਤੇ ਬੜੀ ਗੁੰਝਲਦਾਰ ਸਥਿਤੀ ਹੈ ਨਾ।
ਐਤਕੀ ਵੋਟਰ ਵੀ ਫਸਾਏ ਹੋਏ ਨੇ, ਬਿਲਕੁਲ।
ਸੋ
ਵੋਟਰਾਂ ਨੂੰ ਵੀ ਨਹੀਂ ਪਤਾ ਲੱਗ ਰਿਹਾ ਇਸ ਵਾਰੀ ਤਾਂ।
ਉੱਥੇ ਭਾਜਪਾ ਕਹਿ ਲਓ ਕਿ ਬਹੁਤ ਜ਼ਿਆਦਾ ਜ਼ੋਰ ਲਾ ਰਹੀ ਹੈ, ਖਾਸ ਤੌਰ ਤੇ ਜੇ ਤੁਸੀਂ ਦੇਖੋਗੇ Amit Shah, ਇਹਨੂੰ ਲਾਈਟਲੀ ਨਾ ਲਿਓ, ਹੁਣ ਮੈਂ ਅੱਗੇ ਗੱਲ ਨੂੰ ਤੋਰਦਾ।
ਜੀ।
ਇਹ ਕਿਉਂ ਆ, ਕਾਹਤੋਂ ਆ?
ਹੂੰ
ਹਰਿਆਣਾ ਹਾਰਨ ਦਾ ਮਤਲਬ ਹੈ ਕਿ Narendra Modi ਦਾ ਕਹਿ ਲਓ ਕਿ ਉਹ ਫਿਲਮ ਖਤਮ ਹੋਣ ਤੇ ਨਹੀਂ ਆਉਂਦੀ ਹੁੰਦੀ ਨੰਬਰਿੰਗ ਜੀ, ਉਹ ਨੰਬਰਿੰਗ ਵਾਲਾ ਪੱਤਰਾ ਜਿਹਾ ਸਟਾਰਟ ਹੋ ਜਾਏਗਾ।
ਹੂੰ ਪਤਾ ਲੱਗ ਜਾਂਦਾ ਵੀ ਖਤਮ ਹੋ ਗਿਆ। ਜੀ ਜੀ ਜੀ।
ਉਹ ਕਿਉਂ? ਵੱਡਾ ਕਾਰਨ ਇਹ ਹੈ ਸਾਹਿਬ ਕਿ ਤੁਸੀਂ ਦੇਖੋ ਹਰਿਆਣਾ ਵਿੱਚ ਇੱਕ ਬਫਰ ਜ਼ੋਨ ਬਣ ਗਈ, ਇੱਧਰ ਪੰਜਾਬ ਉਧਰ ਦਿੱਲੀ ਆ, ਵਿੱਚ ਹਰਿਆਣਾ।
ਹੂੰ ਬਿਲਕੁਲ। ਹੂੰ ਹਰਿਆਣਾ।
ਜੇ ਹਰਿਆਣੇ 'ਚ ਸਰਕਾਰ ਹਾਰਦੀ ਹੈ ਇਹਨਾਂ ਦੀ, ਰਿਪੀਟ ਨਹੀਂ ਹੁੰਦੀ, ਟੁੱਟ ਗਿਆ ਗਏ ਜਾ ਕੇ ਜਿਹੜੇ ਕਿਸਾਨ ਆ ਐਗਰੈਸ਼ਨ 'ਚ ਜਾਣਗੇ ਜਾਂ ਪੂਰੇ ਜਥੇਬੰਦਕ ਹੋ ਕੇ ਜਾਣਗੇ, ਤੇ ਫਿਰ ਪਟਾਕੇ ਕਿੱਥੇ ਪੈਣੇ ਆ?
ਜੀ, ਖਿਲਰ ਗਿਆ ਕੰਮ ਬਿਲਕੁਲ। ਜੀ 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 ਜੀ।
ਫਿਰ ਹੱਥ ਕਿਹਦੇ ਨਾਲ ਜੁੜਨੇ ਆ?
ਫਿਰ ਫਿਰ ਨੰਬਰਿੰਗ ਤੋਂ ਸਿੱਧਾ ਕਲੀਅਰ ਹੋ ਜਾਣਾ।
ਫਿਰ ਸਿੱਧਮ ਸਿੱਧਾ ਕੰਮ ਚੱਲ ਪਿਆ ਨਾ ਸਾਹਿਬ, ਇੱਕ ਸਰਕਾਰ ਜਿਹੜੀ ਹੈ ਉਹ ਕਰ ਜਾਏਗੀ ਉਸ ਮੁੱਦੇ।
ਬਿਲਕੁਲ ਜੀ ਜੀ ਜੀ।
ਦੂਜੀ ਗੱਲ ਦੂਜੀ ਗੱਲ ਇਹ ਆ ਕਿ ਹਰਿਆਣਾ ਇੱਕ ਐਸਾ ਸੂਬਾ ਹੈ ਜਿੱਥੇ ਆਰ ਐਸ ਐਸ ਨੇ ਆਪਣਾ ਕਹਿ ਲਓ ਕਿ ਬੂਟਾ ਲਾ ਕੇ ਪਾਲ ਕੇ ਫਲ ਖਾਧਾ ਹੈ।
ਹੂੰ ਹੂੰ ਜੀ।
ਉਸ ਬੂਟੇ ਦੇ ਪੱਟੇ ਜਾਣ ਦਾ ਮਤਲਬ ਇਹ ਹੋਏਗਾ ਕਿ Narendra Modi ਤੇ Amit Shah ਦੀ ਅਗਵਾਈ 'ਚ ਇਲੈਕਸ਼ਨ ਲੜਿਆ ਗਿਆ ਕਿ ਤੁਸੀਂ ਉਸ ਬੂਟੇ ਦੀ ਜੜ ਪਟਵਾ ਦਿੱਤੀ ਹੈ।
ਹੂੰ ਬਿਲਕੁਲ ਬਿਲਕੁਲ।
ਤਾਂ ਇਸ ਕਰਕੇ ਹੀ ਉੱਥੇ ਜ਼ੋਰ ਲੱਗ ਰਿਹਾ। ਹੁਣ ਆਈਏ ਕਿ ਵਨ ਨੇਸ਼ਨ ਵਨ ਇਲੈਕਸ਼ਨ, ਦੇਖੋ ਉਹਦੇ 'ਚ ਨਾ ਤਰਮੀਮਾਂ ਕਰਨੀਆਂ ਪੈਣਗੀਆਂ, ਮੋਟੇ ਤੌਰ ਤੇ ਚਾਰ ਪੰਜ ਤਰਮੀਮਾਂ ਕਰਨੀਆਂ ਪੈਣਗੀਆਂ।
ਹੂੰ ਜੀ। ਹੂੰ
ਠੀਕ ਹੈ ਜੀ, ਵੱਖ-ਵੱਖ ਜੋ ਮਤਲਬ ਕਿ ਸੰਵਿਧਾਨਕ ਕਹਿ ਲਓ ਆਰਟੀਕਲ ਵਗੈਰਾ ਨੇ, ਉਹਨਾਂ 'ਚ ਤਰਮੀਮਾਂ ਮਤਲਬ ਅਮੈਂਡਮੈਂਟਸ।
ਜੀ। ਅਮੈਂਡਮੈਂਟਸ, ਚੇਂਜਸ ਜਿਹਦੇ ਸੌਖੇ ਕਹੀਏ ਤਾਂ।
ਪਰ ਉਹਦੇ 'ਚ ਹੁਣ ਤੁਸੀਂ ਦੇਖੋ ਕਿ Narendra Modi ਇੰਨੇ ਮਜ਼ਬੂਤ ਨਹੀਂ ਹਨ ਕਿ ਲੋਕ ਸਭਾ ਰਾਜ ਸਭਾ 'ਚ ਉਹ ਜਾਣ ਤੇ ਬਸ ਜਿੱਦਾਂ ਆਪਣੇ ਸੰਧਵਾਂ ਸਾਹਿਬ ਕਰਦੇ ਹੁੰਦੇ ਕਿ ਬੈਠੋ ਬੈਠੋ ਬੈਠੋ, ਇਹ ਪ੍ਰਸਤਾਵ ਪਾਸ ਹੁੰਦਾ ਜੀ, ਪਾਸ ਹੁੰਦਾ, ਕਿਉਂਕਿ ਉੱਥੇ ਬਾਨਵੇਂ ਆ ਤੇ ਉਹ ਬੋਲਣ ਵੀ ਨਾ ਤੇ ਤਦ ਵੀ ਪਾਸ ਹੀ ਪਾਸ ਆ।
ਹੂੰ ਜੀ ਜੀ। ਬੋਲਣ ਵੀ ਨਾ, ਹਾਂ, ਇੱਥੇ ਔਖਾ ਕੰਮ।
ਇੱਥੇ ਕੰਮ ਥੋੜਾ ਜਿਹਾ ਔਖਾ ਹੈ।
ਬਿਲਕੁਲ।
ਪਹਿਲੀ ਗੱਲ ਤਾਂ ਇਹ ਹੈ ਕਿ ਜਦ ਤੱਕ ਤਰਮੀਮਾਂ ਨਹੀਂ ਹੋਣਗੀਆਂ ਤਦ ਤੱਕ ਤੁਸੀਂ ਕੋਈ ਪ੍ਰੋਸੀਜਰ ਸ਼ੁਰੂ ਨਹੀਂ ਕਰ ਸਕਦੇ।
ਹੂੰ
ਹੁਣ ਆਈਏ ਇੱਧਰ ਕਿ ਜੋ ਮੈਂ ਕਿਹਾ,
ਜੀ।
ਤੁਸੀਂ ਕਹੋਗੇ ਕਿ ਐਵੇਂ ਲੱਪੇਬਾਜ਼ੀ ਤਾਂ ਨਹੀਂ ਹੈ। ਦੇਖੋ ਹੁਣ ਹੋਣ ਕੀ ਜਾ ਰਿਹਾ, Amit Shah ਬਿਆਨ ਦੇ ਰਹੇ ਆ ਕਿ ਮਰਦਮਸ਼ੁਮਾਰੀ ਦਾ ਐਲਾਨ ਕਿਸੇ ਵੇਲੇ ਵੀ ਹੋ ਜਾਊਗਾ।
ਹੂੰ
ਇਸੇ ਗੱਲ 'ਚ ਰਾਜ਼ ਹੈ, ਇਸੇ ਗੱਲ 'ਚ ਹੀ ਰਾਜ਼ ਹੈ।
ਜੀ।
ਕੱਲ ਉਹਨਾਂ ਨੇ ਹਰਿਆਣੇ 'ਚ ਕਿਹਾ, ਸੁਣਿਓ ਧਿਆਨ ਨਾਲ, ਮਰਦਮਸ਼ੁਮਾਰੀ ਦਾ ਮਤਲਬ ਕੀ ਹੋਏਗਾ ਕਿ ਜੇ ਸਰਕਾਰ ਵੀਹ ਸੌ ਉਨੱਤੀ ਤੱਕ ਪਹੁੰਚਦੀ ਆ, ਉਹ ਤੋਂ ਪਹਿਲਾਂ ਮਰਦਮਸ਼ੁਮਾਰੀ ਹੋ ਕੇ ਵੀਹ ਸੌ ਛੱਬੀ 'ਚ ਨਵੀਆਂ ਸੀਟਾਂ ਬਣ ਜਾਣਗੀਆਂ ਲੋਕ ਸਭਾ ਦੀਆਂ, ਹੱਦਬੰਦੀ ਬਣ ਜਾਏਗੀ।
ਹੂੰ ਜੀ। ਕਿਆ ਬਾਤ। ਹੂੰ
ਕਿਉਂ? ਕਿਉਂਕਿ ਦੋ ਹਜ਼ਾਰ ਦੋ ਦੇ ਵਿੱਚ ਇੱਕ ਕਾਨੂੰਨ ਬਣ ਗਿਆ ਸੀਗਾ ਕਿ ਦੋ ਹਜ਼ਾਰ ਛੱਬੀ ਤੱਕ ਨਵੀਆਂ ਹੱਦਬੰਦੀਆਂ ਨਹੀਂ ਹੋ ਸਕਦੀਆਂ, ਖਾਸ ਤੌਰ ਤੇ ਨਵੀਆਂ ਸੀਟਾਂ ਵਸੋਂ ਆਧਾਰ ਤੇ।
ਹੂੰ ਜੀ। ਹੂੰ
ਤਾਂ ਹੁਣ ਹੁਣ ਉਹ ਦੋ ਹਜ਼ਾਰ ਛੱਬੀ ਵਾਲਾ ਜਿਹੜਾ ਕੁੰਡਾ ਸੀ ਉਹ ਹਟ ਜਾਣਾ।
ਉਹ ਉਹ ਬਦਲ ਦੇਣਾ।
ਵੈਸੇ ਹੱਦਬੰਦੀ ਦੋ ਹਜ਼ਾਰ ਅੱਠ ਚ ਹੋਈ ਹੈ, ਜਿਹੜਾ ਆਪਾਂ ਆ ਬਠਿੰਡਾ ਨਾਲ ਲਾਇਆ ਗਿਆ ਆਪਣਾ ਲੰਬੀ, ਉਦੋਂ ਹੋਇਆ, ਪਰ ਉਦੋਂ ਕੋਈ ਮਤਲਬ ਕਿ ਵਸੋਂ ਆਧਾਰ ਤੇ ਨਹੀਂ ਹੈ, ਭੂਗੋਲਿਕ ਤੌਰ ਤੇ ਜੋ ਵੀ ਥੋੜੀ ਹੱਦਬੰਦੀ ਹੋਈ ਆ।
ਜੀ ਜੀ। ਹੂੰ ਭੂਗੋਲਿਕ ਤੌਰ 'ਤੇ ਸੀ ਜੀ।
ਹੁਣ ਵਸੋਂ ਆਧਾਰ ਤੇ ਇਹਨਾਂ ਨੇ ਨਵੀਂ ਹੱਦਬੰਦੀ ਕਰਨੀ ਆ ਤੇ ਲੋਕ ਸਭਾ ਦਾ ਜਿਹੜਾ ਨਵਾਂ ਭਵਨ ਬਣਾਇਆ ਉਹਦੇ 'ਚ ਸੀਟਾਂ ਗਿਣ ਲਓ ਕਿੰਨੀਆਂ।
ਹੂੰ
ਹੁਣੇ ਗੂਗਲ ਕਰੋ, ਗੂਗਲ ਕਰੋ ਕਿ ਇਹਨਾਂ ਨੇ ਉੱਥੇ ਤਾਂ ਆਪਾਂ ਪੰਜ ਸੌ ਤਰਤਾਲੀ ਦੇਖਦੇ ਹਾਂ ਜੀ, ਹਨਾ, ਤਾਂ ਬਾਈ ਆ ਆ ਇੰਨੀਆਂ ਕੁ ਸੀਟਾਂ।
ਭਰ ਲੈਣੀਆਂ, ਭਰ ਲੈਣੀਆਂ ਇਹਨਾਂ ਨੇ।
ਤੁਸੀਂ ਗੂਗਲ ਕਰਕੇ ਦੇਖੋ ਕਿ ਉੱਥੇ ਕਿੰਨੇ ਮੈਂਬਰ ਪਾਰਲੀਮੈਂਟ ਬਣਾਉਣ ਦਾ ਅਗਾਊ ਪ੍ਰਬੰਧ ਹੈ।
ਕਿਆ ਬਾਤ ਹੈ, ਇਹ ਗੱਲ ਤੇ ਫਿਰ ਹੁਣ ਬੜੀ।
ਨਵੀਂ ਹੱਦਬੰਦੀ ਵੀਹ ਸੌ ਛੱਬੀ ਚ ਇਹ ਕਰ ਸਕਦੇ ਆ।
ਹੂੰ।
ਉਹਦੇ ਚ ਹੋਣਾ ਕੀ ਆ ਕਿ ਸਾਊਥ ਦਾ ਜਿਹੜਾ ਰੌਲਾ ਹੈ ਉਹ ਇਸੇ ਗੱਲ ਨੂੰ ਹੈ ਨਾ, ਪੰਜਾਬ ਦੀ ਵਸੋਂ ਜਿਹੜੀ ਉਸ ਹਿਸਾਬ ਨਾਲ ਨਹੀਂ ਵਧੀ, ਜੋ ਯੂਪੀ ਬਿਹਾਰ ਦੀ ਵੱਧ ਗਈ ਦੋ ਤੋਂ ਛੱਬੀ ਦੇ ਦਰਮਿਆਨ, ਕਿੰਨੇ ਚੌਵੀ ਸਾਲ ਹੋ ਗਏ, ਵਿੱਚੋਂ ਅੱਠ ਦੀ ਹੱਦਬੰਦੀ ਕੱਢ ਦਿਓ।
ਜੀ ਜੀ। ਹੂੰ। ਜੀ ਬਿਲਕੁਲ। ਹੂੰ।
ਜਿਵੇਂ ਮੈਂ ਕਿਹਾ ਕਿ ਉਹ ਨਵੀਆਂ ਸੀਟਾਂ ਨਹੀਂ ਬਣੀਆਂ, ਉਹ ਜਿਹੜੀਆਂ ਸੀਟਾਂ ਮੌਜੂਦ ਸੀ ਉਹਦੇ ਆਧਾਰ ਤੇ ਹੀ ਅਦਲਾ ਬਦਲੀ ਹੋਈ ਆ।
ਜੀ। ਹੂੰ।
ਤਾਂ ਇਹਦਾ ਮਤਲਬ ਇਹ ਆ ਕਿ ਜੇ ਇਹਨਾਂ ਨੂੰ ਟਾਈਮ ਮਿਲ ਗਿਆ, ਮਰਦਮਸ਼ੁਮਾਰੀ ਦਾ ਐਲਾਨ ਇਹ ਕਰ ਕਰ ਰਹੇ ਆ ਕਿ ਕਿਸੇ ਵੇਲੇ ਵੀ ਅਸੀਂ ਕਰਵਾ ਦੇਵਾਂਗੇ।
ਕਰ ਰਹੇ ਆ ਜੀ। ਹੂੰ।
ਇਟ ਮੀਨ ਕਿ ਨਵੀਆਂ ਸੀਟਾਂ ਜਿਹੜੀਆਂ ਬਣ ਗਈਆਂ ਉਹ ਕਿੱਥੋਂ ਬਣ ਗਈਆਂ? ਯੂਪੀ ਚੋਂ, ਬਿਹਾਰ ਚੋਂ, ਐਮਪੀ ਚੋਂ, ਰਾਜਸਥਾਨ ਚੋਂ, ਕਿਉਂਕਿ ਸਾਊਥ ਵਾਲੇ ਤਾਂ ਰੋ ਰਹੇ ਆ ਕਿ ਸਾਡੀਆਂ ਤਾਂ ਸੀਟਾਂ ਘਟਣਗੀਆਂ,
ਹੂੰ। ਬਿਲਕੁਲ।
ਸਾਡੀਆਂ ਸੀਟਾਂ ਘਟ ਜਾਣੀਆਂ, ਵੀ ਅਸੀਂ ਤੇ ਆਪਣੀ ਵਸੋਂ ਵੀ ਕੰਟਰੋਲ ਕੀਤੀ, ਮਤਲਬ ਕਿ ਵੀ ਅਸੀਂ ਤੇ ਉਹ ਹਾਲ ਆ ਸਾਡਾ ਵੀ ਤੇਲੀ ਵੀ ਕੀਤਾ ਤੇ ਰੁੱਖਾ ਵੀ ਖਾਧਾ।
ਘਟ ਜਾਣੀਆਂ। ਹੂੰ। ਤੇ ਉਧਰੋਂ ਵੀ ਅਸੀਂ ਆਪਦਾ ਕੀਤਾ ਤੇ ਰੁੱਖਾ ਵੀ ਖਾਧਾ, ਬਿਲਕੁਲ।
ਤੇ ਇਹਨਾਂ ਦਾ ਦਾ ਮਹਾਰਾਜ ਆ ਆਇਆ।
ਹੂੰ, ਸੱਚਮੁੱਚ ਇਹ ਗੱਲ ਇਹਨਾਂ ਦੀ।
ਸੋ ਇਹ ਇਹ ਮਰਦਮਸ਼ੁਮਾਰੀ ਵਾਲਾ ਗਾਂਹ ਲਈ ਆਏ ਲਈ ਆਏ, ਇਹਨਾਂ ਨੂੰ ਪਤਾ ਸੀਗਾ।
ਹੂੰ।
ਕਰੋਨਾ ਕਾਲ ਤੋਂ ਤੁਸੀਂ ਅੱਗੇ ਵੇਖ ਲਓ ਕਿੱਥੋਂ ਤੱਕ ਆ ਗਏ।
ਜੀ।
ਹੁਣ ਛੱਬੀ ਨੇੜੇ ਆ, ਜੇ ਤੇ ਸਾਲ ਦੋ ਸਾਲ ਦੇ ਵਿੱਚ ਵਿੱਚ ਕੋਈ ਕਾਂਡ ਹੋ ਗਿਆ ਤਾਂ ਠੀਕ ਆ, ਨਹੀਂ ਤਾਂ ਕੰਡੇ ਕਈ ਕੱਢਣਗੇ। ਹੋ ਹੋ ਸਕਦਾ ਤਰਮੀਮਾਂ ਵੀ ਅੜ ਫਸ ਕੇ ਕਰਵਾ ਲੈਣ, ਤੇ ਉਸ ਤੋਂ ਬਾਅਦ ਸਭ ਤੋਂ ਵੱਡਾ ਬਦਲਾਅ ਆਏਗਾ ਲੋਕ ਸਭਾ ਦੀਆਂ ਸੀਟਾਂ 'ਚ।
ਕਈ ਕੱਢਣਗੇ, ਸਹੀ ਗੱਲ ਹੈ। ਜੀ ਜੀ।
ਤੇ ਹੁਣ ਗੂਗਲ ਕਰਕੇ ਤੁਸੀਂ ਜਿਹੜਾ ਰਿਜ਼ਲਟ ਕੱਢਿਆ ਕਿ ਕਿੰਨੀ ਕਿੰਨੇ ਬੈਠਣ ਦਾ ਪ੍ਰਬੰਧ ਕੀਤਾ, ਉਹ ਦੱਸ ਦਿਓ ਜ਼ਰਾ।
ਹੂੰ ਹੂੰ ਹੂੰ। ਬਿਲਕੁਲ, ਸੱਚਮੁੱਚ ਇਹ ਕਹਿੰਦੇ ਵੀ ਐ ਨਹੀਂ ਹਾਰਦੇ, ਤੁਸੀਂ ਆਪਦੇ ਹੀ ਲਾਈ ਜਾਂਦੇ ਹੋ ਕਿ ਅਸੀਂ ਆਈਆਂ ਵੀ ਭਾਈ ਸਾਡਾ ਨਹੀਂ ਹੋ ਰਿਹਾ ਕੁਛ ਨਾ।
ਨਹੀਂ, ਮੈਂ ਤਾਂ ਦੇਖੋ ਜਿਹੜੀ ਫੈਕਚੁਅਲੀ ਕਹਾਣੀ ਹੈ ਤੁਹਾਨੂੰ ਉਹ ਦੱਸਣ ਦਾ ਯਤਨ ਕੀਤਾ ਹੈ ਕਿ ਹਾਂ ਹਾਂਜੀ ਅਸੀਂ ਤਸਵੀਰ ਦਾ ਇੱਕ ਪਾਸਾ ਦੇਖ ਕੇ ਚੱਲਦੇ ਆ ਨਾ, ਤਾਂ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਤਸਵੀਰ ਦਾ ਦੂਸਰਾ ਪਾਸਾ ਵੇਖ ਕੇ ਚੱਲੋ ਕਿ ਅਗਲਾ ਯਾਰ ਕੀ ਕੁਝ ਕਰ ਸਕਦਾ, ਉਹਦੇ ਹੱਥ 'ਚ ਹਾਲੇ ਸਭ ਕੁਝ।
ਹੂੰ। ਉਹਦੇ ਹਿਸਾਬ ਨਾਲ ਸੱਚਮੁੱਚ ਇਹ ਲੱਗ ਰਿਹਾ ਨਾ ਵੀ। ਹੂੰ। ਬਿਲਕੁਲ ਬਿਲਕੁਲ, ਸਰਕਾਰਾਂ ਨੇ ਬਣਾ ਕੇ ਬਚਾ ਕੇ ਰੱਖੀਆਂ ਹੁੰਦੀਆਂ ਨਾ ਕੁਝ ਪਾਲਿਸੀਜ਼ ਜਿਹੜੀਆਂ ਮੌਕੇ ਤੇ।
ਜੀ ਬਿਲਕੁਲ, ਇਹਨਾਂ ਕੋਲ ਇਹ ਬਹੁਤ ਕਹਿ ਲਓ ਕਿ ਜਿੱਦਾਂ ਆਪਾਂ ਵੇਖਦੇ ਹਾਂ ਨਾ ਤਾਸ਼ ਦੇ ਵਿੱਚ ਖਾਸ ਬਾਜ਼ੀਆਂ 'ਚ ਹੁਕਮ ਦਾ ਯੱਕਾ ਬਹੁਤ ਕਾਰਗਰ ਹੁੰਦਾ ਹੈ, ਤਾਂ ਯੱਕਿਆਂ ਵਾਲੀ ਸੀਪ ਦੇ ਵਿੱਚ ਤਾਂ ਹੁੰਦੇ ਹੀ ਯੱਕੇ ਆ ਨਾ।
ਹੂੰ ਹੂੰ। ਜੀ। ਤੇ ਉਹ ਯੱਕਾ ਇਹਨਾਂ ਨੇ ਸਾਂਭਿਆ ਹੋਇਆ।
ਤਾਂ ਗੱਲ ਇਹ ਆ ਕਿ ਉਹ ਯੱਕੇ ਹਾਲੇ ਇੱਕ ਦੋ ਹੈਗੇ ਆ ਇਹਨਾਂ ਦੇ ਹੱਥ 'ਚ, ਉਹ ਸਰ ਕਦੋਂ ਕੁੱਟ ਸਕਦੇ ਆ ਨਹੀਂ ਮੈਂ ਕਹਿ ਨਹੀਂ ਸਕਦਾ, ਪਰ ਉਹਨਾਂ ਦੇ ਹੱਥ 'ਚ ਇੱਕ ਅੱਧ ਕਾਰਡ ਤੇ ਹੈਗਾ ਹੀ ਹੈ ਸਰ।
ਜੀ ਜੀ ਬਿਲਕੁਲ। ਇਹ ਉਮੀਦ ਪੂਰੀ ਹੈ। ਜੀ ਬਿਲਕੁਲ ਬਿਲਕੁਲ। ਇੱਧਰ ਪੀ ਵੀ ਇਕੱਤੀ ਜੀ ਕਹਿ ਰਹੇ ਨੇ ਕਿ ਸਰਦ ਰੁੱਤ 'ਚ ਬਿੱਲ ਪਾਸ ਕਰਾਉਣ ਨੂੰ ਫਿਰਦੇ ਆ, ਤੇ ਅਮਨ ਜੀ ਦੱਸ ਰਹੇ ਨੇ ਕਿ ਪਾਸ ਤਾਂ ਹੋ ਗਿਆ ਕੈਬਨਿਟ ਦੇ ਵਿੱਚ ਬਿੱਲ, ਲੋਕ ਸਭਾ ਤੇ ਰਾਜ ਸਭਾ ਵਾਲਾ ਇਹਨਾਂ ਦਾ ਅਜੇ ਰਹਿੰਦਾ। ਇਹ ਹੁਣ ਦੇਖੋ।
ਨਹੀਂ, ਅਜੇ ਤੇ ਸੈਸ਼ਨ ਅਜੇ ਦੇਖੋ ਪ੍ਰਪੋਜ਼ਲ ਦੇਖੋ ਸਭ ਥੋੜਾ ਜਿਹਾ ਮੈਂ ਗੁਜ਼ਾਰਿਸ਼ ਕਰਾਂਗਾ ਕਿ ਉਹਨੂੰ ਸਮਝ ਲਓ ਕਿ ਇਹਨਾਂ ਨੇ ਇੱਕ ਕਮੇਟੀ ਬਣਾ ਦਿੱਤੀ ਸੀ, ਜਿਹੜੇ ਸਾਬਕਾ ਰਾਸ਼ਟਰਪਤੀ ਸਨ ਰਾਮਨਾਥ ਜੀ ਕੋਵਿੰਦ, ਉਹਨਾਂ ਦੀ ਅਗਵਾਈ 'ਚ, ਠੀਕ ਹੈ ਜੀ।
ਹੂੰ। ਜੀ ਜੀ। ਹੂੰ।
ਉੱਥੇ ਬਹੁਤ ਸਾਰੀਆਂ ਪਾਰਟੀਆਂ ਜਿਹੜੀਆਂ ਉਹ ਸਹਿਮਤ ਵੀ ਹੋਈਆਂ, ਕੁਝ ਅਸਹਿਮਤ ਨੇ।
ਅਸਹਿਮਤ ਵੀ ਹੋਈਆਂ, ਬਿਲਕੁਲ।
ਇਹਦਾ ਮਤਲਬ ਹੈ ਕਿ ਸਾਰੇ ਸਹਿਮਤ ਨਹੀਂ, ਲੋਕ ਸਭਾ ਤੇ ਰਾਜ ਸਭਾ 'ਚ ਪੁਆੜਾ ਪਊਗਾ ਹੀ ਪਊਗਾ, ਠੀਕ ਹੈ ਨਾ ਜੀ।
ਹੂੰ। ਅਜੇ ਤੱਕ ਪਾਸ ਹੋ ਗਿਆ ਨਹੀਂ ਕਹਿ ਸਕਦੇ, ਹਨਾ।
ਹਾਂ ਜੀ, ਕਿਉਂਕਿ ਉਹਦੇ 'ਚ ਹੋਣਾ ਕੀ ਆ ਕਿ ਐਂਡ ਦੇ ਵਿੱਚ ਇਹ ਵੀ ਤੇ ਇੱਕ ਗੱਲ ਉੱਠਣੀ ਹੈ ਨਾ ਕਿ ਖੇਤਰੀ ਪਾਰਟੀਆਂ ਦਾ, ਦੇਖੋ ਵਨ ਨੇਸ਼ਨ ਵਨ ਇਲੈਕਸ਼ਨ ਦਾ ਵੀ ਜਿਹੜਾ ਰੌਲਾ ਨਾ, ਇੱਕ ਦੇਸ਼ ਇੱਕ ਚੋਣ ਦਾ, ਕਿ ਉਤਲੇ ਮੁੱਦੇ ਜਿਹੜੇ ਆ, ਜਦੋਂ ਉਤਲੇ ਮੁੱਦੇ ਹਾਵੀ ਹੋ ਜਾਣਗੇ, ਹੇਠਾਂ ਦੀ ਜਿਹੜੀ ਖੇਤਰੀ ਪੋਲਿਟਿਕਸ ਆ ਉਹ ਉਸ ਪਰਛਾਵੇਂ ਹੇਠ ਦਮ ਤੋੜ ਜਾਏਗੀ, ਉਹਦੇ ਮੁੱਦੇ ਦਮ ਤੋੜ ਜਾਣਗੇ।
ਜੀ। ਹੂੰ। ਜੀ। ਹੂੰ ਬਿਲਕੁਲ ਜੀ। ਹੂੰ ਇਹ ਸਹੀ ਗੱਲ ਹੈ, ਇਹ ਵੀ ਇੱਕ ਵੱਡਾ ਛਤਰ ਛਾਇਆ ਹੈ।
ਸਮਝਦੇ ਹੋ ਨਾ ਕਿ ਚੋਣ ਸੈਂਟਰਲਾਈਜ਼ਡ ਹੋ ਜਾਏਗੀ ਪੱਕੇ ਤੌਰ ਤੇ, ਚੋਣ ਸੈਂਟਰਲਾਈਜ਼ਡ ਹੋ ਜਾਏਗੀ, ਇਹਦਾ ਮਤਲਬ ਇਹ ਆ ਕਿ ਖੇਤਰੀ ਪਾਰਟੀਆਂ ਖਤਰੇ 'ਚ।
ਹੂੰ ਜੀ।
ਤਾਂ ਹੁਣ ਜਿਹੜੇ ਕਹਿ ਲਓ ਕਿ ਟੀ ਡੀ ਪੀ ਵਾਲੇ ਆ ਜਾਂ ਨੀਤੀਸ਼ ਹੋਰੀ ਆ, ਤਾਂ ਉਹ ਕੌਣ ਨੇ?
ਹੂੰ ਜੀ।
ਆ ਆਖਰ ਨੂੰ ਸਿਆਸਤ ਸਭ ਨੇ ਕਰਨੀ ਆ, ਤੇ ਇਹ ਤੇ ਸਾਫ਼ ਹੈ ਨਾ ਕਿ ਇਹ ਪੱਕੇ ਤੌਰ ਤੇ ਫਿਰ ਸੈਂਟਰਲਾਈਜ਼ਡ ਹੋ ਜਾਏਗਾ ਇਲੈਕਸ਼ਨ, ਡੀਸੈਂਟਰਲਾਈਜ਼ਡ ਨਹੀਂ ਹੋਏਗਾ।
ਕਰਨੀ, ਬਿਲਕੁਲ। ਜੀ ਜੀ ਜੀ। ਹੂੰ ਹੂੰ ਹੂੰ
ਤਾਂ ਉਹ ਇੱਕ ਇਮਤਿਹਾਨ ਚੋਂ ਤੇ ਗੁਜ਼ਰਨਗੇ ਨਾ ਸਾਹਿਬ।
ਬਿਲਕੁਲ।
ਸੋ ਇਸ ਵਾਸਤੇ ਤਰਮੀਮਾਂ ਦਾ ਰਸਤਾ ਔਖਾ ਹੈ। ਉਹ ਕਮੇਟੀ ਕੰਮ ਕਰ ਰਹੀ ਹੈ ਜਿਹਦੇ ਵਿੱਚ ਇਸ ਤਰ੍ਹਾਂ ਇਤਰਾਜ਼ ਵੀ ਗਏ ਜਾਂ ਸਹਿਮਤੀ ਵੀ ਗਈ, ਤਾਂ ਉਸ ਤੋਂ ਬਾਅਦ ਫਿਰ ਉਹਨਾਂ ਨੇ ਕਿਹਾ ਹੋਣਾ ਕਿ ਲਓ ਜੀ ਆਹ ਅਸੀਂ ਤੁਹਾਨੂੰ ਸਿਫਾਰਸ਼ਾਂ ਕਰਦੇ ਹਾਂ। ਇਹਨਾਂ ਨੇ ਕਿਹਾ ਹੋਵੇਗਾ ਕਿ ਸਿਫਾਰਸ਼ਾਂ ਮਨਜ਼ੂਰ ਨੇ, ਹੁਣ ਇਹਨੂੰ ਲਿਆਉਣੇ ਕਾਨੂੰਨੀ ਰੂਪ 'ਚ।
ਜੀ। ਕਾਨੂੰਨੀ ਰੂਪ 'ਚ, ਬਿਲਕੁਲ ਬਿਲਕੁਲ ਬਿਲਕੁਲ।
ਆਹ ਹੀ ਹੈ ਪ੍ਰੋਸੀਜਰ।
ਉਧਰ ਇੱਕ ਦੋਸਤ ਦੱਸ ਰਹੇ ਨੇ ਕਿ ਸੀ ਐਮ ਸਾਹਿਬ ਦਾ ਇੱਕ ਕੋਈ ਮੈਸੇਜ ਆ ਗਿਆ, ਉਹ ਕਹਿ ਰਹੇ ਨੇ ਕਿ ਮੈਂ ਠੀਕ ਠਾਕ ਹਾਂ ਭਾਈ, ਉਹਨਾਂ ਨੇ ਆਪ ਦਾ ਦੱਸ ਦਿੱਤਾ ਹੈ।
ਵਾਹ ਜੀ ਵਾਹ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ ਮਾਲਕ ਦਾ ਬਾਈ, ਉਹ ਠੀਕ ਠਾਕ ਨੇ।
ਜੀ।
ਅਸੀਂ ਤੇ ਫਿਕਰਾਂ 'ਚ ਸੁੱਕ ਰਹੇ ਹਾਂ ਜੀ।
ਹੂੰ
ਹੈਂ, ਹਾਲੇ ਆ ਕਿ ਕੋਈ ਮਾਨ ਸਾਹਿਬ ਇੰਨੇ ਚਿਰ ਬਾਅਦ ਤੁਸੀਂ ਦੱਸ ਰਹੇ ਹੋ ਕਿ ਖੈਰ ਸੁੱਖ, ਤੁਹਾਡੀ ਖੈਰ ਸੁੱਖ ਅਸੀਂ ਲੋਚਦੇ ਸੀਗੇ। ਉਹ ਜਿਵੇਂ ਆਪਾਂ ਚਿੱਠੀ 'ਚ ਨਹੀਂ ਪੁਰਾਣੇ ਸਮੇਂ 'ਚ ਲਿਖਦੇ ਹੁੰਦੇ ਸੀ, ਲਿਖੀਆਂ ਚਿੱਠੀਆਂ ਕਦੇ ਕਿ ਨਹੀਂ?
ਨਹੀਂ, ਸਾਨੂੰ ਨਹੀਂ ਮੌਕਾ ਮਿਲਿਆ ਜੀ।
ਅੱਛਾ, ਉਹ ਆਪਾਂ ਲਿਖਤਮ ਫਲਾਣਾ ਸਿੰਘ ਤੇ ਤੁਹਾਡੇ ਖੈਰ ਸੁੱਖ ਹਨਾ ਵੀ ਲੋਚਦੇ ਆ ਹਨਾ, ਸਾਡੇ ਇੱਧਰ ਖੈਰ ਸੁੱਖ ਆ।
ਹੂੰ ਜੀ ਜੀ ਜੀ।
ਤੇ ਚਿੱਠੀ ਦੀ ਸ਼ੁਰੂਆਤ ਇਸ ਮਜ਼ਮੂਨ ਨਾਲ ਹੁੰਦੀ ਸੀਗੀ, ਤਾਂ ਬਾਈ ਅਸੀਂ ਠੀਕ ਠਾਕ ਹਾਂ ਮਾਨ ਸਾਹਿਬ, ਤੁਹਾਡੀ ਖੈਰ ਸੁੱਖ ਜਿਹੜੀ ਹੈ ਉਹ ਪੁੱਛਦੇ ਆ ਤੇ ਤੁਸੀਂ ਦੱਸ ਦਿੱਤਾ, ਤੇ ਚਲੋ ਬਾਈ ਵਾਹ ਭਲੀ ਆ ਜੀ।
ਬਾਕੀ ਸਭ ਠੀਕ ਠਾਕ ਹੈ। ਜੀ ਜੀ। ਇਧਰ ਪਰਮ ਜੀ ਕਹਿ ਰਹੇ ਨੇ ਕਿ ਮੈਂ ਭਾਈ ਚਾਲੀ ਜਣਿਆਂ ਨੂੰ ਲਿੰਕ ਭੇਜਤਾ ਤੁਹਾਡਾ ਜਿਹੜਾ ਲਾਈਵ ਵਾਲਾ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਚਲੋ ਸ਼ੁਕਰੀਆ ਸਰ, ਸ਼ੁਕਰੀਆ ਜੀ, ਸ਼ੁਕਰੀਆ ਜਨਾਬ।
ਉਸੇ ਕਰਕੇ ਲਓ ਵੀ ਇੱਕ ਕੇ ਵੱਜ ਗਿਆ ਤੇ।
ਨਹੀਂ ਨਹੀਂ ਕੋਈ ਗੱਲ ਨਹੀਂ।